ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ ਇਸ ਲਾਈਵ ਤੇ। ਅੱਜ ਬਹੁਤ ਦਿਨਾਂ ਬਾਅਦ ਵਲੌਗ ਆ ਰਿਹਾ ਸਾਡਾ। ਅੱਜ ਸਾਡਾ ਪਲਾਨ ਹੈ ਮੈਚ ਵੇਖਣ ਦਾ, ਮੁੱਲਾਂਪੁਰ Punjab vs Kolkata ਦਾ। ਤੇ ਆਪਾਂ ਹੁਣ ਪੁੱਜੇ ਆ ਰਾਜਪੁਰੇ ਇਸ ਟਾਈਮ, ਮੈਂ ਤੇ ਭਾਜੀ। ਭਾਜੀ ਹੁਣੀ ਅੰਦਰ ਬੈਠੇ ਆ, ਤੁਹਾਨੂੰ ਮਿਲਾਉਂਦੇ ਹਾਂ ਭਾਈ ਨਾਲ। ਇਹ ਆ ਗਿਆ ਸਟਾਰਬਕ। ਇਹ ਭਾਜੀ ਬੈਠੇ ਸਾਡੇ। ਕਿੱਦਾਂ ਭਾਜੀ?
ਠੀਕ ਠਾਕ ਆ ਜੀ।
ਠੀਕ ਠਾਕ ਆ? ਰੈਡੀ ਆ ਫਿਰ?
ਹਾਂ, ਰੈਡੀ ਹੈ ਜੀ ਬਸ।
ਬੰਦਿਆਂ ਨੂੰ ਦੱਸਿਆ ਮੈਂ ਵੇਖਣ ਚੱਲਿਆ ਅੱਜ ਭਾਈ, ਮੈਂ ਫੜ ਲਿਆ ਭਾਈ ਨੇ।
ਬ੍ਰੇਕਫਾਸਟ ਕਰਕੇ ਬਾਅਦ ਤੁਰਨ ਲੱਗੇ ਹਾਂ।
ਕੌਫੀ ਕੂਫੀ ਪੀ ਲਈ ਆ ਅਸੀਂ। ਭਾਈ ਨੇ ਇਨਵਾਈਟ ਕੀਤਾ ਸੀ ਮੈਨੂੰ ਕਿ ਚੱਲ ਆ ਚੱਲੀਏ, ਵੇਖ ਕੇ ਆਈਏ ਮੈਚ। ਤੇ ਹੁਣ ਬਾਕੀ ਹੁਣ ਆਪਾਂ ਕੋਫੀ ਡਨ ਹੋ ਗਈ ਸਾਡੀ ਤੇ ਬੈਠੇ ਸੀ। ਤੇ ਹੁਣ ਆਪਾਂ ਪਹਿਲਾਂ ਜਾਣਾ ਆਪਾਂ ਸਰਹੰਦ, ਮੱਥਾ ਮੁੱਥਾ ਟੇਕ ਕੇ ਗੁਰਦੁਆਰੇ, ਉਸ ਤੋਂ ਬਾਅਦ ਫਿਰ ਆਪਾਂ ਚੰਡੀਗੜ੍ਹ ਨੂੰ ਨਿਕਲ ਜਾਣਾ।
ਯਾਨੀ ਕਿ ਮੈਚ ਹੈਗਾ ਰਾਤ ਨੂੰ 7:30 ਵਜੇ ਆ, ਅਜੇ 10 ਹੀ ਵੱਜੇ ਆ, ਯਾਨੀ ਕਿ ਅੱਜ ਦਾ ਦਿਨ ਘੁੰਮਣ ਫਿਰਨ ਤੇ ਹੀ ਆ।
ਹਾਂਜੀ, ਅੱਜ ਘੁੰਮ ਫਿਰ ਕੇ ਸਾਰਾ
ਕਰਕੇ ਤੇ ਫਿਰ ਰਾਤ ਨੂੰ ਅੱਜ ਤੁਹਾਨੂੰ ਪੂਰਾ।
ਮੈਚ ਦਿਖਾਉਂਦੇ ਹਾਂ। ਅੱਜ ਆਪਾਂ ਬੈਠੇ ਹਾਂ ਇੱਥੇ ਸਟਾਰਬਕ ਈਗਲ ਮੋਟਲ ਰਾਜਪੁਰਾ, ਕਹਿੰਦਾ ਸਟਾਰਬਕ ਸਾਰਾ। ਇੱਧਰ ਬਾਹਰ ਆ ਗਏ ਆਪਾਂ। ਸਾਰਾ ਬਣਿਆ ਰੈਸਟੋਰੈਂਟ ਵਗੈਰਾ, ATM, eagle motel ਨਾ, ਬਰਗਰ ਕਿੰਗ। ਇੱਥੇ ਆਪਣੀਆਂ ਬੱਸਾਂ ਵੀ ਰੁਕਦੀਆਂ ਇੰਡੋ ਕੈਨੇਡੀਅਨ ਦੀਆਂ ਸਾਰੀਆਂ, ਕਿਉਂਕਿ ਹਰ ਇੱਕ ਬੱਸ ਖੜ੍ਹਦੀ ਹੈ ਇੱਥੇ। ਇਹ ਸਾਰਾ ਉਹਨਾਂ ਨੇ ਬਣਾਇਆ ਵਾ ਖਾਣ ਪੀਣ ਨੂੰ, ਰੈਸਟੋਰੈਂਟ ਵਗੈਰਾ ਸਾਰਾ ਕੁਛ ਹੈਗਾ ਇੱਥੇ। ਕੋਈ ਮਤਲਬ ਹੈਗਾ ਪਾਰਕਿੰਗ ਏਰੀਆ ਵੀ ਵਧੀਆ ਇਹਦਾ, ਲਾਗੇ ਪੈਟਰੋਲ ਸਟੇਸ਼ਨ ਆ। ਇਹ ਹਾਈਵੇ ਗਿਆ ਦਿੱਲੀ ਵਾਲਾ। ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਅੱਗੇ ਹੌਲੀ ਹੌਲੀ। ਲੋ ਜੀ, ਅਗਲੇ ਸਫ਼ਰ ਲਈ ਨਿਕਲ ਚੁੱਕੇ ਆਪਾਂ ਤੇ ਭਾਜੀ ਆ ਗਿਆ ਸਾਨੂੰ ਲੈਣ।
ਹਾਂ, ਉਹ ਸਾਹਮਣੇ
ਹਾਂ, ਸਾਹਮਣੇ ਉੱਧਰ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਹੁਣ ਚੱਲੇ ਹਾਂ ਮੱਥਾ ਟੇਕਣਾ ਨਾ ਪਹਿਲਾਂ ਭਾਈ, ਪਹਿਲਾਂ
ਉਹ ਪਹਿਲਾਂ ਚੱਲੇ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜਾ ਕੇ ਫਿਰ ਉਸ ਤੋਂ ਬਾਅਦ ਆਪਾਂ ਮੈਚ ਵੱਲ ਨੂੰ ਹੋਣਾ ਵਾ। ਇਹ ਆ ਗਏ ਭਾਜੀ ਪੂਰੀ ਤਿਆਰੀ 'ਚ, ਮਣੀ ਭਾਜੀ ਫਰੋਮ ਰਾਜਪੁਰਾ। ਭਾਜੀ ਮਿਲੇ। ਵਾਹ, ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਜੀ।
ਚਲੋ ਜੀ, ਹੁਣ ਚੱਲੀਏ ਸਰਹੰਦ ਨੂੰ। ਚਲੋ ਜੀ, ਮੱਥਾ ਟੇਕ ਕੇ ਤੇ ਫਿਰ ਆਪਾਂ ਚੱਲੀਏ ਮੈਚ ਵੇਖਣ।
ਆਹੋ,
ਚਲੋ ਜੀ।
ਰੈਡੀ ਆ ਭਾਜੀ?
ਹਾਂਜੀ ਹਾਂਜੀ।
ਓਕੇ ਓਕੇ, ਚੱਲੇ ਆ, ਮਿਲਦੇ ਹੁਣ।
ਓਕੇ। ਹਾਂ, ਅਤੇ ਮਿਊਜ਼ਿਕ ਪਾ ਦੇਣਾ ਸੀ ਪਿੱਛੇ। ਚੱਲ ਬਈ, ਦੀਵਾਨ ਟੋਡਰ ਮੱਲ ਯਾਦਗਾਰੀ ਗੇਟ।
ਚਾਰਜ ਦੇਖ ਕੇ ਲਾਈ ਤੇ। ਲੋ ਜੀ, ਪੁੱਜ ਗਏ ਗੁਰਦੁਆਰਾ ਸਾਹਿਬ। ਇਹ ਭਾਈ ਹੋਣੀ। ਉਹ ਵੀ ਪੁੱਜ ਗਏ ਆਪਾਂ ਸਰਹੰਦ। ਹਾਂਜੀ, ਗੋਰੇ। ਭਾਈ ਦੱਸੂਗਾ ਸਾਨੂੰ ਕਿੱਧਰ ਆ ਬਾਈ ਜੋੜਾ ਇੱਧਰ ਗੁਰਦੁਆਰਾ ਸਾਹਿਬ। ਮੱਥਾ ਟੇਕ ਲਿਆ ਜੀ ਮੇਨ ਗੁਰਦੁਆਰੇ 'ਚ। ਤੇ ਇੱਥੇ ਥੋੜ੍ਹਾ ਜਿਹਾ ਰੂਲ ਰੈਗੂਲੇਸ਼ਨ ਦਾ ਚੱਕਰ, ਇਸ ਕਰਕੇ ਵੀਡੀਓ ਨਹੀਂ ਬਣਾ ਪਾਏ ਅਸੀਂ ਅੰਦਰ। ਆਪਾਂ ਚੱਲੇ ਠੰਡੇ ਬੁਰਜ।
ਹੋ ਗਿਆ ਪ੍ਰਸ਼ਾਦ।
ਲੋ ਜੀ, ਦਰਸ਼ਨ ਹੋ ਗਏ ਡਨ, ਲੰਗਰ ਲੰਗਰ ਖਾ ਕੇ ਸਾਰਾ ਕੁਛ। ਇੱਥੇ ਜਰਾ ਥੋੜ੍ਹਾ ਪ੍ਰਾਈਵੇਸੀ ਦਾ ਇਸ਼ੂ ਹੈ, ਇਸ ਕਰਕੇ ਵੀਡੀਓ ਨਹੀਂ ਬਣਦੀ ਪਈ ਅੰਦਰ।
ਨਾਲੇ ਚੰਗਾ ਨਹੀਂ ਲੱਗਦਾ, ਸਾਰੇ
ਨਾਲੇ ਚੰਗਾ ਲੱਗਦਾ ਗੁਰਦੁਆਰੇ, ਸਾਰੇ ਵੇਖਦੇ ਆ ਫਿਰ। ਤੇ ਬਾਕੀ ਹੁਣ ਅਸੀਂ ਚੱਲੇ ਆ ਚੰਡੀਗੜ੍ਹ ਨੂੰ, ਮੈਚ ਵੱਲ ਨੂੰ। ਮਿਲਦੇ ਆ ਤੁਹਾਨੂੰ ਸਟੇਡੀਅਮ 'ਚ ਆ ਕੇ।
ਦੇਖਦੇ।
ਲਓ ਵੀ ਮਿੱਤਰੋ, ਚੱਲ ਪਏ ਹੁਣ ਸਟੇਡੀਅਮ ਵੱਲ ਨੂੰ। ਥੋੜ੍ਹੀ ਜਿਹੀ ਅਸੀਂ ਰੈਸਟ ਪਈ ਸੀ ਆਪਾਂ ਮਾਲ ਤੇ, ਘੁੰਮਿਆ ਫਿਰਿਆ, ਖਾਧਾ ਪੀਤਾ, ਤੇ ਹੁਣ ਅਸੀਂ ਚੱਲੇ ਆ ਸਟੇਡੀਅਮ ਨੂੰ। ਬਾਕੀ ਮਿਲਦੇ ਆ ਤੁਹਾਨੂੰ ਸਟੇਡੀਅਮ ਜਾ ਕੇ।
ਸਟੇਡੀਅਮ।
ਲਓ ਵੀ ਆ ਗਏ ਆਪਾਂ ਸਟੇਡੀਅਮ। ਬਹੁਤ ਵਧੀਆ, ਬਹੁਤ ਵਧੀਆ। ਭਾਈ ਬਣਾਉਣ ਡਿਆ ਸਨੈਪਾਂ। ਪੀਸੀ ਵਾਲਾ ਭਾਈ ਬਹੁਤ ਵਧੀਆ ਨੀ।
ਬਸ ਹੁਣ ਐਂਟਰੀ ਕਰਕੇ ਤੇ ਅੰਦਰ ਹੀ ਜਾਣਾ ਵਾ, ਫਿਰ ਮਿਲਦੇ ਆ ਅੰਦਰ ਜਾ ਕੇ ਐਂਟਰੀ ਤੋਂ ਬਾਅਦ। ਉਹ ਵੀ ਮਿੱਤਰੋ, ਗੱਡੀ ਗੁੱਡੀ ਲਾਤੀ ਪਾਰਕ ਤੇ ਇੱਧਰ ਭਾਜੀ ਸ਼੍ਰੇਯਸ ਅਈਅਰ।
ਟਿਕਟਾਂ ਸਾਡੇ ਹੱਥ।
ਟਿਕਟਾਂ ਭਾਜੀ ਨੇ ਲਈ ਨਹੀਂ ਜਰਸੀ, ਭਾਈ ਨੂੰ ਕਿਹਾ, ਭਾਜੀ ਕਹਿੰਦਾ ਮੈਂ ਨਹੀਂ ਪਾਣੀ। ਬਾਕੀ ਚਲੋ ਐਂਟਰੀ ਕਰਕੇ ਤੇ ਫਿਰ ਮਿਲਦੇ ਆ ਤੁਹਾਨੂੰ ਸਟੇਡੀਅਮ ਦੇ ਅੰਦਰ। ਬੰਦੇ ਸਾਡੇ ਰੈਡੀ ਆ, ਐਕਸਾਈਟਮੈਂਟ ਪੂਰੀ ਆ ਤੇ ਚੱਲੇ ਆ ਹੁਣ ਆਪਾਂ ਐਂਟਰੀ ਕਰਾਉਣ। ਬਹੁਤ ਰਸ਼ ਆ ਭਾਈ। ਇਹ ਕਿ ਟਿਕਟਾਂ ਬਲੈਕ ਕਰਨ ਡਈ ਜਨਤਾ ਸੇ ਹੈ, ਐਕਸਟਰਾ ਐਕਸਟਰਾ ਟਿਕਟਾਂ ਮੰਗਣ ਡੇ ਹਨੀ। ਭਰਾ, ਤੁਸੀਂ ਉੱਥੇ ਆਪਣੀ ਟਿਕਟ ਕਰਾ ਕੇ ਤੇ ਫੇਰ ਹੀ ਐਂਟਰ ਹੋਇਆ ਬੰਦਾ, ਕਿਉਂ ਜੀ? ਹੋਰ ਬਹੁਤ ਪੰਜਾਬ ਦੀ ਫੈਨ ਫੋਲੋਇੰਗ ਤੇ ਬਹੁਤ ਆ।
ਇੱਥੇ ਬਹੁਤ ਪੰਜਾਬ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ।
ਹਾਂ ਭਾਜੀ ਪੂਰਾ ਐਕਸਾਈਟਮੈਂਟ ਚ ਆ ਹਲੇ। ਚਲੋ ਬਾਕੀ ਐਂਟਰੀ ਕਰਕੇ ਤੇ ਫਿਰ ਦੱਸਦੇ ਆ ਤੁਹਾਨੂੰ ਹਿਸਾਬ ਕਿਤਾਬ। ਬਹੁਤ ਜਨਤਾ ਆਈ ਹੈ, ਬਹੁਤ ਜ਼ਿਆਦਾ ਹੈ। ਸਟਾਰ ਸਪੋਰਟ ਵਾਲੇ ਵੇਖੋ, ਬਹੁਤ ਜ਼ਿਆਦਾ ਰਸ਼ ਆ। ਪੰਜਾਬ ਦੀ ਫੈਨ ਫੋਲੋਇੰਗ ਬਹੁਤ ਆਈ ਹੈ ਹੋਈ ਹੈ ਇੱਥੇ, ਬਹੁਤ ਜ਼ਿਆਦਾ। ਆਪਣਾ ਗੇਟ ਨੰਬਰ ਆ ਗਿਆ, ਬਸ ਹੁਣ ਐਂਟਰੀ ਲੱਗੇ ਕਰਨ ਆਪਾਂ ਤੇ ਬਾਕੀ ਤੁਹਾਨੂੰ ਦੱਸਦੇ ਆ।
6 ਵੱਜ ਗਏ ਮੇਰੇ ਹਿਸਾਬ ਨਾਲ।
6:30, 5:30 ਹੋਏ ਪਈ ਕਰ ਲੈਣਾ ਗੇਟ ਨੰਬਰ 4। ਲੋ, ਗੇਟ ਨੰਬਰ ਆ ਗਿਆ ਸਾਡਾ 11। ਹੁਣ ਐਂਟਰੀ ਸਾਡੀ ਆਪਣੀ ਇੱਥੋਂ। ਲੋ ਵੀ ਬਾਈ ਲੋਕ, ਐਂਟਰੀ ਹੋ ਗਈ ਸਾਡੀ। ਹੁਣ ਆਪਾਂ ਜਾ ਕੇ ਤੇ N4, ਹਾਂ ਸਾਹਮਣੇ ਆ ਭਾਈ
ਫੋਟੋ ਵੀ ਸਾਡੇ
ਆਈਅਰ। ਕਲਕੱਤਾ ਵਾਲਿਆਂ ਬਦਲਾ ਲੈਣਾ ਹੁਣ।
ਮਾਰਨ ਦਿਆ ਹੁਣ।
ਕਿੱਥੇ ਆ ਉਹ? ਨਹੀਂ, ਹੁਣ ਇੱਥੇ ਹੀ ਕਿਤੇ ਹੋਣਾ ਉਹ ਵੀ। ਮਾਮੇ ਦਾ ਮੁੰਡਾ ਇੱਥੇ ਹੀ ਆ, ਡਿਊਟੀ ਲੱਗੀ ਉਹਦੀ, ਮਿਸਟਰ ਵਿਕਾਸ ਕੁਮਾਰ।
ਜੀ ਉਹ ਪਾਰਟਨਰ ਹੈਗੇ।
ਐਂਟਰੀ ਹੋ ਗਈ ਭਾਈ ਦੀ ਆ। ਇੱਧਰ ਸਾਡੇ ਭਾਈ ਦੂਜੇ ਸਿਕਿਉਰਿਟੀ ਚੈੱਕ ਹੋਣ ਡਿਆ। ਵਧੀਆ ਭਾਈ, ਅੱਧੀ ਰੱਖ ਲਈ ਇਹਨਾਂ ਨੇ। ਲੋ ਵੀ ਹੁਣ ਲੱਭਣੇ ਪੈਣੀ ਸੀਟ ਨੰਬਰ ਜਾ ਕੇ ਉੱਪਰ। ਕਿੱਥੇ ਜੀ ਸੀਟ ਨੰਬਰ ਆਪਣੀ? ਉਹ ਚੜਾਈ ਚੜਾਈ ਚੜ੍ਹਨੀ ਹੁਣ ਹੈ। ਪੌੜੀਆਂ ਨਹੀਂ ਬਣਾਈਆਂ ਇਹਨਾਂ ਨੇ, ਇਹ ਪੌੜੀਆਂ ਨਹੀਂ ਬਣਾਈਆਂ ਇਹਨਾਂ ਨੇ, ਇਹ ਸਿੱਧਾ ਹੀ ਬਣਾਇਆ ਵਾ ਉਹਨਾਂ ਨੇ। ਰੈਂਪ ਬਣਿਆ ਪੂਰਾ ਉੱਪਰ ਜਾਣ ਨੂੰ। ਲੋ ਵੀ ਇਹ ਸਿਕਿਉਰਿਟੀ ਚੈੱਕ ਸਾਰੇ ਹੋਣ ਡਿਆ। ਇੱਧਰ ਜਨਤਾ ਇਹ ਉੱਪਰ ਜਾਣ ਨੂੰ ਰਾਹ ਸਾਡਾ NPA 4 ਤੇ 3 ਅਪਰ ਟੀਅਰ B। ਲੋ ਜੀ, ਹੋਣ ਲੱਗੀ ਆਪਣੀ ਐਂਟਰੀ। ਫਾਈਨਲੀ ਸਟੇਡੀਅਮ 'ਚ ਪੁੱਜ ਗਏ ਆਪਾਂ। ਇਹ ਵੇਖ ਲਓ ਜੀ, ਇਹ ਸਟੇਡੀਅਮ, ਜਨਤਾ ਪੂਰੀ, ਮਾਹੌਲ ਬਣਿਆ ਹੋਇਆ ਇੱਥੇ।
ਇਸ਼ਕ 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 ਆ ਜੀ। pitch ਦੇਖੋ, pitch। ਪਰ ਇਹ ਹਜੇ ਆਏ ਨਹੀਂ ਪ੍ਰੈਕਟਿਸ ਕਰਨ ਲਈ, ਹਜੇ ਇੰਟਰਵਿਊ ਵਗੈਰਾ ਚੱਲਣ ਡੀਆਂ। ਇਹ ਮੀਡੀਆ ਬਾਕਸ ਸਾਰਾ। ਇੱਧਰ ਭਾਈ ਹੁਣੀ ਐਂਟਰੀ ਲੈਣ ਡੇ। ਬਹੁਤ ਵਧੀਆ ਮਾਹੌਲ ਆ, ਨਜ਼ਾਰੇ ਵਾਲਾ ਪੂਰਾ। ਇਸ਼ਕ। ਅੱਛਾ, ਸੀਟਾਂ ਆਪਾਂ ਬਹਿ ਗਏ ਆ ਤੇ ਹੁਣ ਬਸ ਪਲੇਅਰ ਆਉਣਾ ਸ਼ੁਰੂ ਹੋ ਗਿਆ ਬਾਹਰ ਪ੍ਰੈਕਟਿਸ ਲਈ। ਤੁਹਾਨੂੰ ਦਿਖਾਉਂਦੇ ਆ, ਪੂਰਾ ਮਾਹੌਲ ਬਣਿਆ ਪਿਆ, ਮਾਹੌਲ ਪੂਰਾ ਬੇਬੀ।
ਉਹ ਅੰਕਲ ਪਾ ਦੇਣਾ।
ਹਾਏ ਵੀ। ਹਾਂਜੀ, ਹੌਲੀ ਹੌਲੀ ਪਲੇਅਰ ਨਾਈਟ ਰਾਈਡਰ ਦੇ ਆਉਣਾ ਸ਼ੁਰੂ ਹੋ ਗਿਆ।
ਆਹ ਰਿੰਕੂ ਆ ਗਿਆ ਜੀ, ਆਹ ਰਿੰਕੂ ਹੈ ਜੀ।
ਆਹ ਰਿੰਕੂ ਸਿੰਘ ਆਏ ਜੋ। ਇਹ ਸਾਰੇ ਵੈਂਕਟੇਸ਼ ਅਈਅਰ, ਰਮਨਦੀਪ। ਆ ਵੇਖੋ ਮਿੱਤਰੋ, ਜਿਹੜਾ ਟੋਸ ਹੋਣਾ ਉਹਦੇ ਲਈ ਕੋਇਨ ਜਾਂਦਾ ਹੋਇਆ। ਗੁਰਬਾਜ ਹੁਣੀ ਪੰਗੇ ਲੈਂਦੇ ਹੋਏ ਪੂਰੇ ਟਾਈਮਾਂ। ਓ ਟਾਸ ਜਿੱਤ ਲਿਆ, ਟਾਸ ਜਿੱਤ ਲਿਆ ਪੰਜਾਬ ਨੇ। ਓਏ ਭਾਜੀ, ਕੀ ਕਹਿਣਾ ਚਾਹੇਗਾ ਪੰਜਾਬ ਦੇ ਡਿਸੀਜਨ ਤੇ? ਬੈਟਿੰਗ ਲਈ ਹੈ ਜਿਹੜੀ।
ਗਲਤ ਕੀਤਾ, ਗਲਤ।
ਗਲਤ ਕੀਤਾ ਨਾ, ਬੜਾ ਗਲਤ ਕੀਤਾ ਪੰਜਾਬ।
ਚੇਸ ਕਰਨਾ ਚਾਹੀਦਾ ਹੈ।
ਬਹੁਤ ਗਲਤੀ ਕੀਤੀ ਬੈਟਿੰਗ ਲੈ ਕੇ ਇਹਨਾਂ ਨੇ। ਉਹਨਾਂ ਨੇ ਚੇਜ਼ ਕਰ ਜਾਣਾ ਭਾਜੀ ਕੋਲਕਾਤੇ ਨੇ। ਸਕੋਰ ਭਾਵੇਂ ਜਿੰਨਾ ਮਰਜ਼ੀ ਬਣਾ ਲਏ ਇੱਥੇ।
ਬੈਟਿੰਗ ਵੀ ਬੜੀ ਵੱਡੀ ਹੈ।
ਹਾਂ, ਬਾਉਂਡਰੀ ਵੀ ਛੋਟੀ ਅੱਜ। ਚਲੋ ਬਾਕੀ ਵੇਖੋ ਕੀ ਕਰਦੇ ਆ ਕੀ।
ਓਪਨਿੰਗ ਕਰਨ ਪ੍ਰਭਸਿਮਰਨ ਤੇ ਪ੍ਰਿਆਂਸ਼ ਆਰਿਆ ਸਟ੍ਰਾਈਕ ਲੈਂਦੇ ਹੋਏ। ਓਏ, ਪਹਿਲਾ ਰਨ ਆ ਗਿਆ। ਅੱਛੀ ਹੈ ਭਾਈ। ਫੇਸ ਕਰੇਗਾ ਐਂਡਰੂ ਨੋਕੀਆ ਨੂੰ। ਓ! ਪਾ ਦਾ ਖਲਾਰਾ। ਇੱਕ ਆਊਟ ਹੋ ਗਈ ਤੇ ਹੁਣ ਆਪਣਾ ਆਇਆ ਸਰਪੰਚ ਸਾਹਿਬ। ਇਹ ਨਵਾਂ ਰੂਲ ਆਇਆ ਬੈਟ ਚੈੱਕ ਕਰਨ ਵਾਲਾ। ਆਹ ਫੜਿਆ ਵਾ ਕੋਈ ਜੁਗਾੜ ਜਿਹਾ ਅੰਪਾਇਰ ਨੇ। ਅਈਅਰ ਸਾਹਿਬ ਪਹਿਲਾ ਬਾਲ ਫੇਸ ਕਰਨਗੇ। ਮਿੱਤਰੋ, ਪੰਜਾਬ ਦਾ ਹੋ ਗਿਆ ਇਹ ਕੋਲੈਪਸ, ਬ੍ਰੇਕ ਹੋਈ ਆ ਹੁਣ। 74 ਤੇ 5 ਵਿਕਟਾਂ, ਇਹਨਾਂ ਤੇ ਗਲਤੀ ਕਰਤੀ ਬੈਟਿੰਗ ਲੈ ਕੇ ਪਹਿਲਾਂ ਅੱਜ। ਕੋਈ ਪਲੇਅਰ ਨਹੀਂ ਚੱਲਿਆ, ਵੀ ਨਹੀਂ।
ਆ ਪੰਜਾਬ ਨੇ ਆਪਣੇ ਪੈਰ ਤੇ ਕੁਹਾੜੀ ਆਪ ਮਾਰੀ ਆ।
ਰੰਗ ਦੱਸਦੇ ਇਹਨਾਂ ਨੇ ਸਭ ਤੋਂ ਵੱਡੀ ਗਲਤੀ ਕੀਤੀ ਬੈਟਿੰਗ ਲੈ ਕੇ ਪਹਿਲਾਂ।
ਬਹੁਤ ਕੰਮ ਖਰਾਬ ਆ।
ਕੋਈ ਹਾਈ ਸਕੋਰ ਗੇਮ ਹੋਣੀ ਚਾਹੀਦੀ ਸੀ, ਪਰ ਸਕੋਰ ਤੇ ਵਧੀਆ ਭਾਜੀ, ਪਰ ਵਿਕਟਾਂ ਜ਼ਿਆਦਾ ਉੱਡ ਗਈਆਂ ਨਾ, ਪੰਜ ਵਿਕਟਾਂ ਹੋ ਗਈਆਂ।
ਹੁਣ ਆ ਲਾਸਟ ਪਲੇਅਰ।
ਆਹੋ, ਇਸ ਤੋਂ ਬਾਅਦ
ਇਹਨਾਂ ਨੂੰ ਇੰਪੈਕਟ ਪਲੇਅਰ ਉਤਾਰਨਾ ਪੈਣਾ।
ਹਾਂ।
ਬਹੁਤ ਔਖਾ ਹੋ ਗਿਆ ਹੁਣ।
ਗਾਰਡ ਆ, ਬਾਕੀ ਪਾਣੀ ਪੂਣੀ ਪੀਣ ਦੇ ਹੁਣ, ਟਾਈਮ ਆਊਟ ਹੋਇਆ ਸੀ। ਚੱਲ ਵੀ ਵੈਭਵ ਅਰੋੜਾ, ਪਹਿਲੀ ਬਾਲ ਕਰਨ ਲੱਗਾ ਜੇ ਫੇਸ। ਓਏ ਅਰਸ਼ਿਤ ਰਾਣਾ। ਅੱਜ ਭਾਈ ਆਪਣੀ ਮੌਤ ਆਪ ਛੇੜੀ ਆ ਪੰਜਾਬ ਨੇ। ਉਹਦਾ ਧਿਆਨ ਕਿੱਧਰ ਸੀ? ਹਾਂ, ਤੂੰ ਰਨ ਲੈਣੇ, ਤੂੰ ਉਹਦੇ ਕੋਲ ਤੇ ਰਹਿ। ਭਾਈ, ਬੰਦੇ ਨੇ ਮੈਚ 'ਚ ਜਾਨ ਪਾ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਚਾਹਲ ਨੂੰ ਪਹਿਲਾਂ ਹੀ ਬੋਲਿੰਗ ਦੇਣੀ ਚਾਹੀਦੀ ਸੀ ਯਾਰ।
ਚਾਹਲ ਨੂੰ ਲੇਟ ਕਰਤਾ ਇਹਨਾਂ ਨੇ।
40 ਬਾਲਾਂ ਤੇ 35 ਦੇ ਰਹਿ ਗਏ।
34 ਰਨ ਰਹਿ ਗਏ ਆ। ਪੰਜਾਬ ਡਿਜ਼ਰਵ ਕਰਦੀ ਹੁਣ। ਹਾਂ।
ਓ ਯਾਰ, ਉਹਨੇ ਵੇ ਫਿਰ ਉਹਨੂੰ ਲਾ।
ਓ ਯਾਰ। ਡਨ ਆ ਫਿਰ, ਜਿਤਾ ਤੱਕ ਪੰਜਾਬ ਨੇ ਰੰਗ ਬੰਨਤੇ ਪੂਰੇ।
ਬਸ ਕੀ ਹੁਣ।
ਹੁਣ ਬਸ ਹੋ ਗਿਆ ਫਿਨਿਸ਼ ਤੇ ਡਨ ਹੋ ਗਿਆ ਸਾਰਾ।
ਹਾਂ, ਹੁਣ ਵੇਖਾਂਗੇ ਫਿਰ ਫਿਊਚਰ ਚ ਕਦੋਂ ਬਣਦਾ।
ਹੋਰ ਬਾਕੀ ਠੀਕ ਆ।
ਬਾਕੀ ਠੀਕ ਆ।
ਸਤਿ ਸ੍ਰੀ ਅਕਾਲ। ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ ਅੱਜ। ਠੀਕ ਆ ਭਾਈ।
ਫੇਰ ਮਿਲਾਂਗੇ ਅਗਲੇ ਮੈਚ।
ਹਾਂਜੀ ਹਾਂਜੀ, ਓਕੇ ਜੀ।